ਗੱਲ ਇੱਥੇ ਆਈ ਭਰਾਓ ਕਿ ਪਿੰਡ ਵਾਲਿਆਂ ਨੇ ਉਹਨਾਂ ਸਾਰੇ ਟੱਬਰ ਨੂੰ ਛੇਕ ਦਿੱਤਾ, ਇਹਨਾਂ ਨਾਲ ਕੋਈ ਸਾਂਝ ਨਾ ਰੱਖੇ, ਇਹਨਾਂ ਨੂੰ ਕੋਈ ਭਾਂਡਾ ਟੀਂਡਾ ਨਾ ਦੇਵੇ, ਇਹ ਆਪਣਾ ਆਪ ਆਪੇ ਵਰਤਣ। ਪਰ ਜਿਹੜਾ ਗੁਰੂ ਦਾ ਸਿੱਖ ਸੱਚ ਬੋਲਣ ਵਾਲਾ ਹੁੰਦਾ ਨਾ, ਉਹ ਇਕੱਲਾ ਵੀ ਰਹਿ ਜਾਏ, ਉਹਨੂੰ ਪਰਵਾਹ ਨਹੀਂ ਕਿਸੇ ਦੀ ਹੁੰਦੀ। ਅੱਜ ਵੀ ਸੱਚ ਬੋਲਣ ਵਾਲੇ ਇਕੱਲੇ ਵੇਖੇ ਨੇ, ਸੱਚ ਬੋਲਣ ਵਾਲੇ ਸੂਲੀਆਂ ਤੇ ਚੜ੍ਹਦੇ ਵੇਖੇ ਨੇ, ਸੱਚ ਬੋਲਣ ਵਾਲੇ ਜਿਹੜੇ ਉਹਨਾਂ ਦੇ ਕੇਸ ਕਤਲ ਹੁੰਦੇ ਖੋਪਰੀਆਂ ਲਹਿੰਦੀਆਂ ਵੇਖੀਆਂ ਨੇ, ਸੱਚ ਬੋਲਣ ਵਾਲੇ ਦੇ ਬੰਦ-ਬੰਦ ਕੱਟੇ ਜਾਂਦੇ ਨੇ, ਸੱਚ ਬੋਲਣ ਵਾਲੇ ਜਿਹੜੇ ਆ ਉਹ ਭੱਠੀਆਂ ਝੋਕੇ ਜਾਂਦੇ ਨੇ, ਆਰਿਆਂ ਨਾਲ ਚੀਰੇ ਜਾਂਦੇ ਨੇ। ਇਹ ਉਹ ਲੋਕ ਆ ਜਿਹੜੇ ਸੱਚੀ ਮੁੱਚੀ ਸੱਚ ਤੇ ਖਲੋਂਦੇ ਨੇ। ਸਾਧ ਸੰਗਤ ਜੀ, ਇੱਕ ਸਾਲ ਬੀਤ ਗਿਆ, ਸੋਲਾਂ ਸੌ ਇਕਹੱਤਰ ਸੰਨ ਚੜ੍ਹ ਆਇਆ। ਇੱਕ ਸਾਲ ਬਾਅਦ ਗੁਰੂ ਸਾਹਿਬ ਦਾ ਮੁੱਖ ਵਾਕ ਪੂਰਾ ਹੋਣ ਲੱਗਾ ਵੀ ਤੇਰੇ ਘਰ ਇੱਕ ਪੁੱਤ ਪੈਦਾ ਹੋਣਾ ਹੈ। ਹੁਣ ਬੀਬੀ ਸੂਰਤੀ ਦੇ ਘਰ ਤੇ ਭਾਈ ਸਾਧੂ ਦੇ ਘਰ ਇੱਕ ਪੁੱਤ ਪੈਦਾ ਹੋਇਆ। ਹੁਣ ਜਿਹੜਾ ਗੁਰਸਿੱਖ ਪਰਿਵਾਰ ਆ ਨਾ, ਧੀ ਪੈਦਾ ਹੋ ਜਾਏ, ਪੁੱਤ ਪੈਦਾ ਹੋ ਜਾਏ, ਸਿੱਖ ਰਹਿਤ ਮਰਜ਼ਾਦਾ 'ਚ ਲਿਖਿਆ ਹੈ, ਅਸੀਂ ਨਹੀਂ ਜੇ ਪੜ੍ਹਦੇ, ਨਾ ਸਾਨੂੰ ਗੁਰਦੁਆਰਿਆਂ 'ਚ ਪੜ੍ਹਾਉਂਦਾ ਕੋਈ, ਨਾ ਅਸੀਂ ਪੜ੍ਹਦੇ, ਨਾ ਘਰੇ ਪੜ੍ਹਦੇ। ਅਸੀਂ ਤਾਂ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਬੀਬੀ ਆਪਦੇ ਕਮਰੇ 'ਚ ਮੋਬਾਈਲ ਦੀ ਟੱਚ ਟੱਚ ਹੁੰਦੀ, ਬਾਪੂ ਆਪਦੇ ਕਮਰੇ 'ਚ, ਬੇਬੇ ਆਪਦੇ ਕਮਰੇ 'ਚ। ਜੇ ਕੋਈ ਪ੍ਰਾਹੁਣਾ ਆ ਜਾਏ ਭੁੱਲਿਆ ਚੁੱਕਿਆ, ਉਹਦੀ ਕੋਈ ਗੱਲ ਨਹੀਂ ਸੁਣਦਾ। ਹੁਣ ਮੋਬਾਈਲ ਦੇ ਵਿੱਚ ਵੀ ਅਸੀਂ ਸਿੱਖ ਰਹਿਤ ਮਰਜ਼ਾਦਾ ਕੱਢ ਕੇ ਪੜ੍ਹ ਸਕਦੇ ਹਾਂ, ਪਰ ਨਹੀਂ, ਸਾਡੀ ਕਿਸਮਤ ਕੁਝ ਹੋਰ ਹੋ ਗਈ। ਸਾਧ ਸੰਗਤ ਜੀ, ਸਿੱਖ ਰਹਿਤ ਮਰਜ਼ਾਦਾ 'ਚ ਲਿਖਿਆ ਹੈ ਬਈ ਘਰ ਦੇ ਵਿੱਚ ਧੀ ਪੈਦਾ ਹੋਵੇ, ਪੁੱਤਰ ਪੈਦਾ ਹੋਵੇ, ਗ੍ਰੰਥੀ ਸਿੰਘ ਨੂੰ ਬੁਲਾਓ, ਉਹ ਜਪਜੀ ਸਾਹਿਬ ਦਾ ਪਾਠ ਕਰੇ, ਕੌਲੇ 'ਚ ਪਤਾਸੇ ਪਾਵੇ, ਵਿੱਚ ਕਿਰਪਾਨ ਫੇਰੇ, ਸ਼ਸਤਰ ਤੇ ਬਾਣੀ ਬਾਣੇ ਦੀ ਜਿਹੜੀ ਉਹ ਗੁੜ੍ਹਤੀ ਆ ਉਹ ਬੱਚੇ ਨੂੰ ਮਿਲਣੀ ਚਾਹੀਦੀ ਆ। ਤੇ ਗੁੜ੍ਹਤੀ ਪਤਾ ਕੀ ਹੁੰਦੀ ਆ? ਬੜੀ ਲੇਟ ਬੱਚਾ ਪੈਦਾ ਹੁੰਦਾ, ਦਾਦਾ ਡਰਮ ਸ਼ਰਾਬ ਦਾ ਪਾ ਲੈਂਦਾ ਤੇ ਉਹ ਨਾਲੇ ਤਾਂ ਲੋਕਾਂ ਨੂੰ ਸਾਦਾ, ਨਾਲੇ ਇੱਕ ਉਂਗਲ ਲਬੇੜ ਕੇ ਆਪਣੇ ਪੋਤਰੇ ਦੇ ਮੂੰਹ 'ਚ ਦਿੰਦਾ। ਉਹ ਕਹਿੰਦਾ ਤੂੰ ਵੀ ਛਕ ਲਾ, ਨਵਾਂ ਜੰਮਿਆ। ਉਹ ਜੇ ਜੰਮੇ ਧੀ ਪੁੱਤ ਦੇ ਮੂੰਹ ਨੂੰ ਨਸ਼ਾ ਲਾਇਆ ਜਾਏ, ਉਹ ਵੱਡਾ ਹੋ ਕੇ ਭਾਈ ਤਾਰੂ ਸਿੰਘ ਨਹੀਂ ਜੇ ਬਣਨਾ, ਬਾਬਾ ਦੀਪ ਸਿੰਘ ਨਹੀਂ ਜੇ ਬਣਨਾ। ਬਾਬਾ ਦੀਪ ਸਿੰਘ ਉਹ ਬਣੂਗਾ ਜਿਹਨੂੰ ਬਾਣੀ ਤੇ ਸ਼ਸਤਰ ਦੀ ਪੌਲ ਮਿਲ ਜਾਏ। ਕਹਿੰਦੇ ਨੇ ਇਹਨਾਂ ਸੋਚਿਆ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਵਰਨਾ ਪੁੱਤ ਹੋਇਆ, ਆਪਾਂ ਗੁਰੂ ਸਾਹਿਬ ਕੋਲ ਚੱਲੀਏ, ਇਹਦਾ ਨਾਂ ਰਖਾ ਲਿਆਈਏ। ਹੁਣ ਉਹਨਾਂ ਬੱਚਾ ਚੁੱਕਿਆ ਜੀ, ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਨਾਲੇ ਦਸਵੰਧ ਖੜਿਆ। ਉਸ ਵੇਲੇ ਗੁਰੂ ਸਾਹਿਬ ਹਮ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਕਹਿੰਦੇ ਅੰਮ੍ਰਿਤਸਰ ਸਾਹਿਬ ਅੱਪੜੇ, ਜਦੋਂ ਵਾਰੀ ਆਈ ਨਾ ਮੱਥਾ ਟੇਕਣ ਦੀ, ਤੇ ਜਿਹੜਾ ਬੱਚਾ ਸੀ ਉਹ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਲੰਮੇ ਪਾ ਦਿੱਤਾ। ਆਖਿਆ, ਪਿਤਾ ਜੀ, ਤੁਹਾਡੀ ਕਿਰਪਾ ਦੇ ਨਾਲ ਪੁੱਤ ਪੈਦਾ ਹੋਇਆ ਤੇ ਇਹਦਾ ਨਾਂ ਅਸੀਂ ਤੁਹਾਡੇ ਤੋਂ ਰਖਾਉਣਾ ਚਾਹੁੰਦੇ ਹਾਂ। ਹੁਣ ਜਰਾ ਸੁਣਿਓ, ਨਾਂ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਰੱਖਣਾ, ਸੇਵਾ ਕਿੰਨੀ ਹੋਣੀ ਆ, ਨਾਂ ਕੀ ਸੀ ਉਹ ਤੁਸੀਂ ਕਵਿਤਾ ਹੀ ਸੁਣਨਾ ਤੇ ਜਾਂ ਤੁਸੀਂ ਜਿਹੜੇ ਇਤਿਹਾਸ ਜਾਣਦੇ ਹੋ ਬੁੱਝ ਲਿਓ, ਕਿਉਂਕਿ ਮੈਂ ਤਾਂ ਰਿਜ਼ਲਟ ਪਿੱਛੇ ਕੱਢਦਾ ਹੁੰਦਾ ਭਈ ਗੁਰੂ ਸਾਹਿਬ ਨੇ ਉਹ ਬੱਚੇ ਦਾ ਕੀ ਨਾਂ ਰੱਖਿਆ, ਉਹ ਵੱਡਾ ਹੋ ਕੇ ਕੀ ਬਣਿਆ। ਸੁਣੀਏ ਜਰਾ ਪਿਆਰ ਨਾਲ, ਉਹ ਆਪਣੇ ਪੁੱਤਰ ਦਾ ਨਾਂ ਗੁਰੂ ਹਰਗੋਬਿੰਦ ਸਾਹਿਬ ਦੇ ਮੁਖੋਂ ਇਹ ਕਿਉਂ ਰਖਾਇਆ।
ਭਾਗਾਂ ਵਾਲੀ ਹੈ ਸੂਰਤੀ ਬੀਬੀ, ਗੁਰੂ ਜੀ ਨੇ ਮੇਰਾ ਕਰੀਆਂ ਪਤੀ ਜਿਸ ਦਾ।
ਓ ਪਤੀ ਜਿਸ ਦਾ ਸਰਵਰੀ ਛੱਡ ਕੇ ਗੁਰੂ ਜੀ ਦਾ ਸਿੱਖ ਬਣਿਆ ਕਈ ਫੜ ਕੇ।
ਬਈ ਭਾਗਾਂ ਵਾਲੀ ਹੈ ਸੂਰਤੀ ਬੀਬੀ, ਗੁਰੂ ਜੀ ਨੇ ਮੇਰਾ ਕਰੀਆਂ ਪਤੀ ਜਿਸ ਦਾ।
ਓ ਪਤੀ ਜਿਸ ਦਾ ਸਰਵਰੀ ਛੱਡ ਕੇ ਗੁਰੂ ਜੀ ਦਾ ਸਿੱਖ ਬਣਿਆ ਕਈ ਫੜ ਕੇ।
ਬਈ ਕਈ ਫੜ ਕੇ ਕਰਾਇਆ ਪੀਰ ਖਾਨਾ, ਘਰ ਤੇ ਚਰਾਗਾ ਬੰਦ ਸੀ ਟੋਲਾ ਰੁੱਸਿਆ।
ਓ ਟੋਲਾ ਰੁੱਸਿਆ ਸਰਵਰੀ ਸਾਰਾ, ਭਾਈਚਾਰਾ ਦਿੱਤਾ ਸ਼ੇਖ ਸੀ ਪਿੰਡ ਵਾਲਿਆਂ।
ਬਈ ਪਿੰਡ ਵਾਲਿਆ ਤੋੜੀਆਂ ਸਾਂਝਾਂ, ਬੈਠ ਗਏ ਸੀ ਮੂੰਹ ਵੱਟ ਕੇ ਦੋਹਾਂ ਜੀਆਂ ਨੇ।
ਦੋਵਾਂ ਜੀਆਂ ਪਰਵਾਹ ਨਾ ਕੀਤੀ, ਇਹਨਾਂ ਦੀ ਨਾਰਾਜ਼ਗੀ ਦੀ ਸਾਂਝ ਪਾਲੀ ਹੈ।
ਸਾਂਝ ਪਾਲੀ ਹੈ ਗੁਰਾਂ ਨਾਲ ਭਾਰੀ, ਦਿਨੇ ਰਾਤ ਬਾਣੀ ਪੜ੍ਹਦੇ ਆਵਾ ਜਾਵੀ ਐ।
ਆਇਆ ਜਾਈ ਹੈ ਸਿੱਖਾਂ ਦੀ ਲੱਗ ਗਈ, ਆਵਾਜਾਈ ਹੈ ਸਿੱਖਾਂ ਦੀ ਲੱਗ ਗਈ। ਲਾਗੇ ਬੰਨੇ ਮਾਣ ਬਣਿਆ ਰਹਿੰਦੇ ਲੰਗਰ,
ਰਹਿੰਦਾ ਲੰਗਰ ਹਮੇਸ਼ਾ ਚੱਲਦਾ ਏ, ਛਕ ਛਕ ਜਾਣਾ ਸੰਗਤਾਂ ਸਮਾਂ ਆ ਗਿਆ।
ਸਮਾਂ ਆ ਗਿਆ ਗੁਰਾਂ ਦੀ ਮਿਹਰ ਵਾਲਾ, ਬਚਨ ਜੋ ਕੀਤੇ ਗੁਰਾਂ ਨੇ ਤੇਰੇ ਘਰ 'ਚ।
ਬਈ ਤੇਰੇ ਘਰ ਚ ਪੁੱਤਰ ਹੋਊ ਐਸਾ, ਮਾਣ ਵਿੱਚ ਥੰਮ ਸਿੱਖੀ ਦਾ ਸੋਲਾਂ ਸੌ ਤੇ।
ਓ ਸੋਲਾਂ ਸੌ ਤੇ ਇਕਹੱਤਰ ਉਦੋਂ ਸੰਨ ਸੀ, ਸੁਦੀ ਤਿੰਨ ਸੀ ਵਿਸਾਖ ਦੀ ਆਣ ਕੀਤੀਆਂ।
ਆਣ ਕੀਤੀਆਂ ਗੁਰਾਂ ਨੇ ਮੇਰਾ, ਸੂਰਤੀ ਦੇ ਜਾਗੇ ਭਾਗਿਆ ਐਸਾ ਜੰਮਿਆ।
ਓ ਵੈਸਾ ਜੰਮਿਆ ਬਾਲ ਮਨ ਮੋਹਣਾ, ਸੂਰਤੀ ਨਿਆਰੀ ਜੱਗ ਤੋਂ ਦੋਵਾਂ ਜੀਆਂ ਨੇ।
ਦੋਹਾਂ ਜੀਆਂ ਨੇ ਪਰਣ ਏ ਕੀਤਾ, ਨਾਮ ਰਖਵਾਉਣਾ ਗੁਰਾਂ ਤੋਂ ਸਮਾਂ ਆਉਣ ਤੇ।
ਓ ਸਮਾਂ ਆਉਣ ਤੇ ਪੁੱਤਰ ਨੂੰ ਲੈ ਕੇ ਅੰਮ੍ਰਿਤਸਰ ਆਪਣੇ ਮੱਥਾ ਟੇਕਿਆ।
ਮੱਥਾ ਟੇਕਿਆ ਗੁਰਾਂ ਦੇ ਚਰਨੀ, ਹੱਥ ਜੋੜ ਕੀਤੀ ਬੇਨਤੀ ਸੋਹਣੇ ਬਾਲ ਦਾ।
ਓ ਸੋਹਣੇ ਬਾਲ ਦਾ ਰੱਖੋ ਜੀ ਨਾਮ ਸੋਹਣਾ, ਆਪਣੇ ਮੁਖਾਰ ਬਿੰਦ ਤੋਂ ਅਜੇ ਤੀਕ ਨਾ।
ਅਜੇ ਤੀਕ ਨੀ ਅਸਾਂ ਕੋਈ ਨਾਮ ਰੱਖਿਆ, ਚਾਹੁੰਦੇ ਹਾਂ ਰਖਾਉਣਾ ਆਪ ਤੋਂ ਛੇਵੇਂ ਪਾਤਸ਼ਾਹ।
ਓ ਛੇਵੇਂ ਪਾਤਸ਼ਾਹ ਮੇਰਾ ਦੇ ਵਿੱਚ ਆਣ ਕੇ ਬਾਲਕ ਦਾ ਰੂਪ ਵੇਖਿਆ, ਹੱਸਿਆ।
ਹੱਸਿਆ ਭਾਈ ਰੂਪਾ ਨਾਮ ਉਸ ਦਾ ਗੁਰਾਂ ਰੱਖਿਆ।
ਭਾਈ ਰੂਪਾ ਪਿੰਡ ਹਾਏ।
ਮਹਾਰਾਜ ਬਾਲਕ ਦਾ ਮੂੰਹ ਵੇਖ ਕੇ ਬੜਾ ਹੱਸੇ ਤੇ ਨਾਂ ਰੱਖਿਆ ਭਾਈ ਰੂਪਾ। ਭਾਈ ਰੂਪੇ ਗੁਰੂ ਹਰਗੋਬਿੰਦ ਸਾਹਿਬ ਦਾ ਸ਼ੇਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਘੋੜੇ ਲੈ ਕੇ ਆਇਆ ਸੀ। ਭਾਈ ਰੂਪੇ ਦੀ ਅੰਸ ਬੰਸ ਗੁਰੂ ਗੋਬਿੰਦ ਸਿੰਘ ਤੱਕ ਲੜੀ। ਇਤਿਹਾਸ ਬੜਾ ਲੰਮੇਰਾ ਹੈ ਸਾਧ ਸੰਗਤ ਜੀ। ਭਾਈ ਰੂਪਾ ਗੁਰੂ ਕਾ ਖਾਲਸਾ ਬਣਦਾ ਹੈ, ਇਹਦੇ ਪੋਤੜੇ ਪੜੋਤਰੇ ਖਾਲਸੇ ਬਣਦੇ ਨੇ, ਬੜੀਆਂ ਜੰਗਾਂ ਦੇ ਵਿੱਚ ਹਿੱਸਾ ਲੈਂਦੇ ਨੇ, ਗੁਰੂ ਕੇ ਖਾਲਸੇ ਬਣਦੇ ਨੇ। ਇਹ ਭਾਈ ਰੂਪਾ ਨਾਮ ਗੁਰੂ ਕੇ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਰੱਖਿਆ।